ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਪਿਛਲੇ ਦਿਨਾਂ ਤੋਂ ਮੈਦਾਨੀ ਅਤੇ ਪਹਾੜੀ ਖੇਤਰ ਵਿੱਚ ਹੋ ਰਹੀ ਲਗਾਤਾਰ ਭਾਰੀ ਬਾਰਿਸ਼ ਕਾਰਨ ਜਿੱਥੇ ਦਰਿਆਵਾਂ ਦੇ ਵਿੱਚ ਚਾਰ ਚੁਫੇਰੇ ਹੜ੍ਹ ਆਇਆ, ਉੱਥੇ ਸਤਲੁਜ ਅਤੇ ਬਿਆਸ ਦਰਿਆ ਵੱਲੋਂ ਇਸ ਵਾਰ ਭਾਰੀ ਤਬਾਹੀ ਜਿਹੜੀ ਮਚਾਈ ਜਾ ਰਹੀ ਹੈ। ਵਿਧਾਨ ਸਭਾ ਹਲਕਾ ਪੱਟੀ ਤੋਂ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਵੱਲੋਂ ਲਗਾਤਾਰ ਵਿਧਾਨ ਸਭਾ ਹਲਕਾ ਪੱਟੀ ਦੇ ਹਰੀਕੇ ਹੈੱਡਵਰਕਸ ਤੋਂ ਡਾਊਨ ਸਟਰੀਮ ਨੂੰ ਛੱਡੇ ਜਾ ਰਹੇ ਪਾਣੀ ਕਾਰਨ ਆਏ ਹੜ੍ਹ ਤੇ ਜਿੱਥੇ ਕਿਸਾਨਾਂ ਦੀ ਬਾਂਹ ਫੜੀ ਜਾ ਰਹੀ ਹੈ, ਉੱਥੇ ਅੱਜ ਉਹਨਾਂ ਵੱਲੋਂ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਨੂੰ ਨਾਲ ਲੈ ਕੇ ਹਰੀਕੇ ਹੈੱਡਵਰਕਸ ਤੋਂ ਲੈ ਕੇ ਮੁੱਠਿਆਂ ਵਾ- ਵਾਲਾ ਧੁੱਸੀ ਬੰਨ੍ਹ ਤੱਕ ਵਰਦੇ ਮੀਂਹ 'ਚ ਕਿਸਾਨਾਂ ਦਾ ਹਾਲ ਚਾਲ ਜਾਣਿਆ। ਇਸ ਦੌਰਾਨ ਉਹ ਘੜੁੰਮ, ਬਸਤੀ ਲਾਲ ਸਿੰਘ, ਕੁੱਤੀ ਵਾਲਾ, ਸਭਰਾ, ਰਾਦਲ ਕੇ, ਮੁੱਠਿਆਂ ਵਾਲਾ ਆਦਿ ਪਿੰਡਾਂ ਦੇ ਕਿਸਾਨਾਂ ਨੂੰ ਮਿਲੇ ਅਤੇ ਉਹਨਾਂ ਦੀਆਂ ਮੁਸ਼ਕਲਾਂ ਨੂੰ ਸੁਣਿਆ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, ਫੇਸਬੁੱਕ, ਇੰਸਟਾਗ੍ਰਾਮ ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਪਹਿਲਾਂ ਵੀ ਅਹ, ਅਸੀਂ ਲਗਾਤਾਰ ਭੈਣਾਂ ਭਰਾਵਾਂ ਦੇ ਰਾਬਤੇ ਦੇ ਵਿੱਚ ਆ। ਆਪਾਂ ਅਹ, ਜਦੋਂ ਵੀ ਕਿਸੇ ਨੂੰ ਕੋਈ ਵੀ ਲੋੜ ਪਈ ਆ, ਭਾਵੇਂ ਡੰਗਰਾਂ ਵਾਸਤੇ ਚਾਰੇ ਦੀ, ਫੀਡ ਦੀ, ਚੋਕਰ ਦੀ, ਆਪਾਂ ਸਮੇਂ-ਸਮੇਂ ਤੇ ਆ ਕੇ ਜਿੰਨੇ ਜੋਗੇ ਆ ਸਰਕਾਰ ਤਰਫੋਂ ਵੀ ਤੇ ਜਿੰਨੇ ਜੋਗੇ ਆਪਦੀ ਜੇਬ ਚੋਂ ਵੀ ਭੈਣਾਂ ਭਰਾਵਾਂ ਦੀ ਮਦਦ ਕੀਤੀ ਆ। ਬਾਕੀ ਇਹਦੇ 'ਚ ਕੋਈ ਆਪਾਂ ਅਹਿਸਾਨ ਨਹੀਂ ਕਰਦੇ ਪਏ, ਸਾਡੇ ਪਰਿਵਾਰ ਨੇ, ਸਾਡੇ ਭੈਣਾਂ ਭਰਾ ਨੇ, ਸਾਡੇ ਛੋਟੇ ਛੋਟੇ ਬੱਚੇ ਨੇ ਵਿੱਚ ਪਰਿਵਾਰਾਂ ਦੇ ਨਾਲ ਸਾਡੀ ਮਦਦ ਕਰਨਾ ਅਖਲਾਕੀ ਫਰਜ਼ ਬਣਦਾ। ਹੁਣ ਮੈਂ ਅਹ, ਸਾਡੇ ਰੇਂਜ ਅਫਸਰ ਨੇ ਇੱਥੇ ਬਰਡ ਸੈਂਚੁਰੀ ਹਰੀਕੇ ਦੇ ਵਿੱਚ, ਉੱਥੇ ਸਾਡੀਆਂ ਦੋ ਤਿੰਨ ਮੋਟਰ ਬੋਟਾਂ, ਮੈਂ ਉਹਨਾਂ ਨੂੰ ਵੀ ਕਹਿ ਦਿੱਤਾ ਵੀ ਮੋਟਰ ਬੋਟ ਇੱਥੇ ਲੈ ਕੇ ਆਓ। ਜੇ ਕੋਈ ਪਰਿਵਾਰ, ਜਿਵੇਂ ਭੈਣ ਕਹਿੰਦੀ ਪਈ ਆ ਵੀ ਉਹ ਅ, ਘਰੋਂ ਨਹੀਂ ਨਿਕਲਦੇ ਪਏ ਬੰਦੇ, ਤੇ ਉਹਨਾਂ ਨੂੰ ਵੀ ਮੋਟਰ ਬੋਟ ਤੇ ਜਾ ਕੇ ਅੰਦਰੋਂ ਲੈ ਕੇ ਆਉਂਦੇ ਆ, ਕਿਉਂਕਿ ਪਾਣੀ ਦਾ ਪੱਧਰ ਕੱਲ੍ਹ ਨਾਲੋਂ ਤਿੰਨ ਚਾਰ ਫੁੱਟ ਵਧਿਆ। ਮੈਂ ਕੱਲ੍ਹ ਵੀ ਆਇਆ ਹਾਂ, ਇਹਨਾਂ ਜ਼ਮੀਨਾਂ 'ਚ ਕੱਲ੍ਹ ਪਾਣੀ ਹੈ ਨਹੀਂ ਸੀ, ਅੱਜ ਇਹਨਾਂ ਜ਼ਮੀਨਾਂ 'ਚ ਵੀ ਆ ਪਾਣੀ ਚੜ੍ਹ ਗਿਆ ਵੇ। ਝੋਨੇ ਦੇ ਆ ਮਾੜੇ ਮਾੜੇ ਮੈਨੂੰ ਮੇਰੇ ਦੋ ਤੋਂ ਪੰਜ ਪੰਜ ਇੰਚੀ ਦਿਸਦੇ ਆ, ਬਾਕੀ ਡੁੱਬ ਗਿਆ ਸਾਰਾ ਝੋਨਾ। ਘਬਰਾਉਣ ਦੀ ਲੋੜ ਨਹੀਂ ਗੀ, ਅਸੀਂ ਲਗਾਤਾਰ ਲੋਕਾਂ ਦੇ ਨਾਲ ਆ, ਭਾਵੇਂ ਆ ਬਰਸਾਤ ਹੁੰਦੀ ਪਈ ਆ। ਸਾਡੇ ਅਫਸਰ ਸਾਰੇ, ਡੀਸੀ ਸਾਹਿਬ, ਐਸਐਸਪੀ ਸਾਹਿਬ, ਸਾਡੇ ਬੀਡੀਪੀਓ, ਐਕਸੀਅਨ, ਐਸਡੀਓ, ਜਿੰਨੇ ਵੀ ਮਹਿਕਮੇ ਆ, ਸਾਰੇ ਮਹਿਕਮਿਆਂ ਦੇ ਅਫਸਰ ਲਗਾਤਾਰ ਲੋਕਾਂ ਦੇ ਸੰਪਰਕ 'ਚ ਨੇ। ਲੋਕਾਂ ਨੂੰ ਜਿਹੜੀ ਵੀ ਕੋਈ ਲੋੜ ਪੈਂਦੀ ਆ, ਉਹ ਇਹਨਾਂ ਭੈਣਾਂ ਭਰਾਵਾਂ ਦੀ ਮਦਦ ਕੀਤੀ ਜਾਂਦੀ ਆ। ਤੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਲਗਾਤਾਰ ਸਾਰੇ ਐਸਐਸਪੀ ਸਾਹਿਬਾਨਾਂ ਨਾਲ, ਸਾਰੇ ਡੀਸੀ ਸਾਹਿਬਾਨਾਂ ਨਾਲ, ਸਾਰੇ ਐਮਐਲਏ ਮੰਤਰੀ ਸਾਹਿਬਾਨਾਂ ਨਾਲ ਲਗਾਤਾਰ ਰਾਬਤੇ ਦੇ ਵਿੱਚ ਨੇ। ਸਾਰੇ ਮੰਤਰੀਆਂ ਤੇ ਐਮਐਲਏ ਦੀ ਡਿਊਟੀ ਲਾਈ ਆ, ਜਿਹੜੇ ਜਿਹੜੇ ਹੜ੍ਹ ਪ੍ਰਭਾਵਿਤ ਏਰੀਏ ਆ ਉੱਥੇ ਜਾ ਕੇ ਲੋਕਾਂ ਦੀ ਮਦਦ ਕਰੋ। ਤੇ ਸਾਰੇ ਮੰਤਰੀ ਸਾਡੇ, ਸਾਰੇ ਐਮਐਲਏ ਲਗਾਤਾਰ ਜਿਹੜੇ ਹੜ੍ਹ ਪ੍ਰਭਾਵਿਤ ਏਰੀਏ ਆ ਉਹਨਾਂ ਦੇ ਵਿੱਚ ਲੋਕਾਂ ਦੀ ਮਦਦ ਵੀ ਕਰ ਰਹੇ ਆ। ਅੱਜ ਮੇਰੇ ਕੈਬਨਿਟ ਦੇ ਕਲੀਗ ਵੱਡੇ ਭਰਾ ਸਰਦਾਰ ਹਰਭਜਨ ਸਿੰਘ ਈਟੀਓ ਇੱਥੇ ਸਾਡੇ ਇਲਾਕੇ ਦੇ ਵਿੱਚ ਆਏ ਆ ਤੇ ਇਹਨਾਂ ਦੇ ਨਾਲ ਹੁਣ ਅੱਗੇ ਵੀ ਸਭਰਾਵਾਂ ਤੋਂ ਗਾਂਹ ਰਾਦਲ ਕੇ ਮੁੱਠਿਆਂ ਵਾਲੇ ਨੂੰ ਸਾਰੇ ਐਂਡ ਤੱਕ ਸਾਰੇ ਭੈਣਾਂ ਭਰਾਵਾਂ ਦੇ ਕੋਲੋਂ ਹੋ ਕੇ ਆਉਂਦੇ ਆ। ਬਾਕੀ ਇਹ ਕੁਦਰਤੀ ਆ, ਇਹ ਕਿਸੇ ਦੇ ਵੱਸ ਦੀ ਗੱਲ ਨਹੀਂ ਗੀ, ਕਿਉਂਕਿ ਜਦੋਂ ਬਰਸਾਤ ਉੱਚੇ ਪਾਸੇ ਹੋਣੀ ਆ, ਨੀਵੇਂ ਪਾਸੇ ਨੂੰ ਪਾਣੀ ਇਸੇ ਤਰ੍ਹਾਂ ਹੀ ਚੱਲਣੇ ਆ। ਤੇ ਗਾਂਹ ਚਲੋ ਪ੍ਰਮਾਤਮਾ ਕਿਰਪਾ ਕਰੇ ਹੜ੍ਹ ਦੀ ਸਥਿਤੀ ਕੰਟਰੋਲ 'ਚ ਆਵੇ। ਸਰਦਾਰ ਭਗਵੰਤ ਸਿੰਘ ਮਾਨ ਨੇ ਇਹਨਾਂ ਭੈਣਾਂ ਭਰਾਵਾਂ ਦੇ ਹੱਕ 'ਚ ਕਾਨੂੰਨ ਬਣਾ ਤੇ। ਆ ਭੈਣ ਆ, ਇਹਦਾ ਵਿਚਾਰੀ ਦਾ ਪਤੀ ਵੀ ਸਿਰ ਤੇ ਹੈ ਨੀਗਾ, ਇਹਦਾ ਮੈਨੂੰ ਲੱਗਦਾ ਕੋਈ ਮੁੰਡਾ ਵੀ ਨਾਲ ਨਹੀਂ ਰਹਿੰਦਾ, ਇਕੱਲੀ ਧੀ ਹੈ ਇਹਦੀ, ਇਹ ਦੋਵੇਂ ਮਾਵਾਂ ਧੀਆਂ ਇੱਥੇ ਰਹਿੰਦੀਆਂ। ਤੇ ਘਰ ਵੀ ਇਹਦਾ ਵਿਚਾਰੀ ਦਾ ਬੰਨ ਤੋਂ ਦਰਿਆ ਵਾਲੇ ਪਾਸੇ ਆ, ਛੇ ਕਿੱਲੇ ਜ਼ਮੀਨ ਛੇ ਕਿੱਲੇ ਡੁੱਬ ਗਈ ਆ। ਤੇ ਕੱਲ ਵੀ ਇਹਨੂੰ ਮਿਲੇ ਆ, ਪਰਸੋਂ ਵੀ ਮਿਲੇ ਆ, ਵਿਚਾਰੀ ਦਾ ਚਲੋ ਦੁੱਖ ਵੀ ਸਾਂਝਾ ਕੀਤਾ।
ਇਹਨਾਂ ਨੇ ਨਾ ਵੀ- ਵੀਰ ਜੀ ਲਾਲ ਭੁੱਲਰ ਜੀ ਨੇ ਸਾਨੂੰ ਪੈਸੇ ਵੀ ਦਿੱਤੇ ਆ, ਤਿੰਨ ਕੁ ਹਜ਼ਾਰ ਰੁਪਈਆ, ਜਿਹੜੀਆਂ ਉਹ ਬੀਬੀਆਂ ਵਿਧਵਾ ਸੀ ਉਹਨਾਂ ਨੂੰ ਵੀ ਦਿੱਤੇ ਹੋਏ ਆ। ਤੇ ਸਾਨੂੰ ਦੇ ਕੇ ਵੀ ਅਸੀਂ ਕਹੀਏ ਕਿ ਸਾਨੂੰ ਕੁਝ ਨਹੀਂ ਦਿੱਤਾ, ਫਿਰ ਸਾਡੇ ਉੱਤੇ
ਨਹੀਂ ਨਹੀਂ, ਉਹ ਤਾਂ ਭੈਣਾਂ ਸਾਡਾ ਫਰਜ਼ ਬਣਦਾ, ਕੋਈ ਗੱਲ ਨਹੀਂ। ਤੇ ਬਾਕੀ ਜਿਹੜਾ ਕਾਨੂੰਨ ਸਰਦਾਰ ਭਗਵੰਤ ਸਿੰਘ ਮਾਨ ਨੇ ਕੈਬਨਿਟ ਦੇ ਵਿੱਚ ਜਿਹੜੀ ਅਮੈਂਡਮੈਂਟ ਕਰਕੇ ਕਾਨੂੰਨ 'ਚ ਵੀ ਜਿਹੜੀ ਅੱਗੇ ਰੇਤ ਠੇਕੇਦਾਰ ਇੱਥੋਂ ਵੇਚ ਜਾਂਦੇ ਸੀ ਨਾ, ਉਹ ਰੇਤ ਹੁਣ ਜਿਹਦੀ ਜ਼ਮੀਨ ਆ ਉਹਦੇ ਨਾਂ ਤੇ ਹੀ ਖੱਡ ਪਾਸ ਹੋਊਗੀ ਤੇ ਉਹ ਪਰਿਵਾਰ ਆਪੇ ਆਪਦੀ ਮਰਜ਼ੀ ਨਾਲ ਆਪਦੀ ਜ਼ਮੀਨ 'ਚੋਂ ਰੇਤ ਪੁੱਟ ਸਕੂਗਾ। ਅੱਗੇ ਇਹਨਾਂ ਪਰਿਵਾਰਾਂ ਨੂੰ ਜੇ ਕਿਤੇ ਖੱਡ ਮਨਜ਼ੂਰ ਹੁੰਦੀ ਵੀ ਸੀ ਨਾ, ਕਿੱਲੇ ਦਾ ਕੋਈ ਵੀਹ ਤੀਹ ਹਜ਼ਾਰ ਰੁਪਈਆ ਦੇ ਜਾਂਦੇ ਸੀ ਸਾਲ ਦਾ, ਤੇ ਉਹ ਜ਼ਮੀਨ 'ਚੋਂ ਰੇਤ ਪੁੱਟ ਜਾਣੀ ਦਸ ਦਸ ਲੱਖ ਦੀ। ਹੁਣ ਇਹਨਾਂ ਦੀ ਰੇਤ ਵਿਕੇ ਪੰਜ ਲੱਖ ਦੀ, ਇਹਨਾਂ ਦੀ ਰੇਤ ਵਿਕੇ ਸੱਤ ਲੱਖ ਦੀ, ਇਹਨਾਂ ਦੀ ਰੇਤ ਦੇ ਪੈਸੇ ਇਹਨਾਂ ਦੇ ਖਾਤੇ 'ਚ ਆਉਣਗੇ, ਖੱਡ ਵੀ ਇਹਨਾਂ ਦੇ ਨਾਂ ਤੇ ਪਾਸ ਹੋਊ। ਇਹ ਜਦੋਂ ਅਸੀਂ ਇਹਨਾਂ ਕੋਲ ਆਉਂਦੇ ਹਾਂ ਨਾ ਭੈਣਾਂ ਭਰਾਵਾਂ ਕੋਲ, ਇਹਨਾਂ ਕਹਿ ਦੇਣਾ ਵੀ ਜੇ ਯਾਰ ਚਲੋ ਸਾਡੀਆਂ ਜ਼ਮੀਨਾਂ 'ਚ ਰੇਤ ਚੜ੍ਹ ਗਈ ਆ, ਸਾਨੂੰ ਦੋ ਮਹੀਨੇ ਖੁੱਲ੍ਹ ਦੇ ਦਿਓ ਵੀ ਅਸੀਂ ਰੇਤ ਚੁੱਕ ਕੇ ਆਪਦੀਆਂ ਜ਼ਮੀਨਾਂ ਤੇ ਬਣਾ ਲਈਏ, ਵੀ ਚਲੋ ਜਿਹੜੇ ਕੋਈ ਚਾਰ ਪੈਸੇ ਵੱਟੇ ਜਾਣਗੇ ਨਾ ਵੱਟੇ ਜਾਣਗੇ, ਅਸੀਂ ਰੇਤ ਚੁੱਕ ਕੇ ਆਪਦੀ ਜ਼ਮੀਨ ਬਣਾ ਲਈਏ। ਪਰ ਉਹ ਪੁਰਾਣੀਆਂ ਸਰਕਾਰਾਂ ਨੇ ਕਾਨੂੰਨ ਹੀ ਇਹੋ ਜਿਹੇ ਬਣਾਏ ਵੀ ਇਹ ਰੇਤ ਦਾ ਇੱਕ ਚਮਚਾ ਨਹੀਂ ਚੁੱਕ ਸਕਦੇ। ਹੁਣ ਸਰਦਾਰ ਭਗਵੰਤ ਸਿੰਘ ਮਾਨ ਨੇ ਇਹਨਾਂ ਦੀ ਮੰਗ ਨੂੰ ਮੁੱਖ ਰੱਖਦਿਆਂ ਕਾਨੂੰਨ ਹੀ ਇਹ ਬਣਾਤਾ ਵੀ ਇਹ ਬਾਰਾਂ ਮਹੀਨੇ ਰੇਤ ਵੇਚ ਸਕਦੇ, ਦੋ ਮਹੀਨੇ ਨਹੀਂ, ਬਾਰਾਂ ਮਹੀਨੇ ਇਹਨਾਂ ਨਾਲ ਖੱਡ ਪਾਸ ਹੋਣੀ ਆ, ਇਹ ਆਪਦੀ ਰੇਤ ਆਪ ਵੇਚਣਗੇ। ਵੇਖੋ ਕੁਦਰਤ ਆ, ਕੁਦਰਤ ਬੜੀ ਬੇਅੰਤ ਆ, ਇਹਨਾਂ ਦੀ ਬਾਂਹ ਫੜਨ ਲਈ ਮਸੀਹਾ ਮੁੱਖ ਮੰਤਰੀ ਬਣਿਆ। ਨਹੀਂ ਤੇ ਪਹਿਲੀਆਂ ਸਰਕਾਰਾਂ 'ਚ ਇਹੋ ਹੁੰਦਾ ਸੀ ਵੀ ਸਰਕਾਰਾਂ ਦੇ ਜਿਹੜੇ ਸੰਬੰਧਿਤ ਠੇਕੇਦਾਰ ਉਹਨਾਂ ਕੋਲ ਠੇਕੇ ਹੋਣੇ, ਉਹਨਾਂ ਰੇਤ ਵੇਚ ਜਾਣੀ, ਤੇ ਜਿਹੜੇ ਆਮ ਲੋਕ ਗਰੀਬ ਉਹਨਾਂ ਵਿਚਾਰਿਆਂ ਨੇ ਹੜ੍ਹਾਂ ਦੀ ਮਾਰ ਉਹਨਾਂ ਝੱਲਦੇ ਰਹਿਣਾ, ਰੇਤ ਆ ਕੇ ਉਹਨਾਂ ਚੁੱਕ ਜਾਣੀ ਸਾਰੀ। ਹੁਣ ਰੇਤ ਦਾ ਜ਼ਮੀਨ ਦੇ ਠੇਕੇ ਨੂੰ ਕਈ ਗੁਣਾ ਵੱਧ ਰੇਤ ਦੇ ਪੈਸੇ ਵੱਟੇ ਜਾਣਗੇ। ਇਹਨਾਂ ਭੈਣਾਂ ਭਰਾਵਾਂ ਦੀ ਜਿਹੜੀ ਆਰਥਿਕ ਹਾਲਤ ਉਹ ਸੁਧਰੂਗੀ, ਤੇ ਸੁਧਰਨੀ ਤਾਂ ਹੀ ਆ। ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਆ, ਇਹ ਚੰਗੀ ਸਰਕਾਰ ਕਰਕੇ ਇਹਨਾਂ ਦੀ ਆਰਥਿਕ ਹਾਲਤ ਸੁਧਰਨੀ।
ਜਿਹੜੇ ਪਰਿਵਾਰ ਆ ਇਹਨਾਂ ਦੇ ਰਹਿਣ ਦਾ ਜਾਂ ਪਰਿਵਾਰ ਪਾਣੀ ਦੇ
ਰਹਿਣ ਬਸੇਰੇ ਲਈ ਵੇਖੋ, ਅਸੀਂ ਸਕੂਲਾਂ 'ਚ ਵੀ ਇੰਤਜ਼ਾਮ ਕੀਤਾ ਆ, ਹੋਰ ਵੀ ਸਾਡੇ ਕੋਲ ਜਿਹੜੀਆਂ ਪ- ਪਿੰਡਾਂ ਦੇ ਵਿੱਚ ਸਾਂਝੀਆਂ ਥਾਵਾਂ, ਉੱਥੇ ਵੀ ਇੰਤਜ਼ਾਮ ਕੀਤਾ। ਪਰ ਜਿਵੇਂ ਭੈਣ ਨੇ ਦੱਸਿਆ ਨਾ ਵੀ ਉਹ ਪਰਿਵਾਰ ਵਿੱਚ ਆ, ਪਾਣੀ ਉੱਥੇ ਆਇਆ ਤੇ ਉਹ ਫਿਰ ਵੀ ਜਿੱਦ ਕਰਕੇ ਬੈਠੇ ਆ, ਘਰੇ ਬੈਠੇ ਆ। ਗੱਲ ਇਹ ਆ, ਵੇਖੋ, ਜਿਹੜੀਆਂ ਚਿੜੀਆਂ ਚਨੌਰ ਵੀ ਆ ਨਾ, ਉਹ ਵੀ ਨਹੀਂ ਆਪਦਾ ਘਰ ਛੱਡਦੇ। ਭਾਵਨਾਵਾਂ ਜੁੜੀਆਂ ਹੁੰਦੀਆਂ ਘਰਾਂ ਨਾਲ, ਪਸ਼ੂ ਨੇ, ਸਮਾਨ ਆ, ਹੋਰ ਕਈ ਚੀਜ਼ਾਂ ਹੁੰਦੀਆਂ ਘਰੇ। ਪਰ ਬੇਨਤੀ ਇਹੋ ਕਰਾਂਗੇ, ਹੁਣ ਮੋਟਰ ਬੋਟ ਮੰਗਾਈ, ਜਿਹੜੇ ਜੀ ਘਰਾਂ ਦੇ ਵਿੱਚ ਨੇ ਉਹਨਾਂ ਨੂੰ ਕੱਢ ਕੇ ਲਿਆਵਾਂਗੇ। ਰਹਿਣ ਨੂੰ ਥਾਂ ਅਸੀਂ ਖਾਣ ਪੀਣ ਦਾ, ਰੋਟੀ ਦਾ, ਸਾਰੇ ਕੁਝ ਦਾ ਇੰਤਜ਼ਾਮ ਕੀਤਾ ਆ। ਪਰ
ਹਾਲਾਤ ਹਾਲਾਤ ਜਿਵੇਂ ਹੋਰ ਮਾੜੇ ਹੋਣ ਦੀ ਸੰਭਾਵਨਾ, ਜਿਸ ਤਰ੍ਹਾਂ ਬਾਰਿਸ਼ ਦੱਸ ਰਹੇ ਲਗਾਤਾਰ ਹੀ, ਤੁਹਾਡੀ ਕੀ ਅਪੀਲ ਹੈ ਮੈਂ ਲੋਕਾਂ ਨੂੰ ਕਿ ਮਤਲਬ ਆ ਜਿਹੜਾ?
ਦੇਖੋ, ਅਪੀਲ ਬੇਨਤੀ ਇਹੋ ਹੀ ਹੱਥ ਜੋੜ ਕੇ ਵੀ ਪਾਣੀ ਦਾ ਲੈਵਲ ਕੱਲ੍ਹ ਨਾਲੋਂ, ਕਿਉਂਕਿ ਕੱਲ੍ਹ ਵੀ ਮੈਂ ਜਦੋਂ ਆਇਆ ਉਦੋਂ ਪਾਣੀ ਦਾ ਲੈਵਲ ਚਾਰ ਫੁੱਟ ਇਹਤੋਂ ਥੱਲੇ ਸੀ। ਜੇ ਹੁਣ ਚਾਰ ਫੁੱਟ ਇੱਥੇ ਬੰਨ੍ਹ ਦੇ ਨਾਲ ਪਾਣੀ ਦਾ ਲੈਵਲ ਵੱਧ ਗਿਆ ਤੇ ਜਿਹੜੀਆਂ ਬੈਕਾਂ ਦਰਿਆ ਦੇ ਵਿੱਚ ਆ, ਉੱਥੇ ਤੇ ਇਹਦੋਂ ਵੀ ਪਾਣੀ ਦਾ ਲੈਵਲ ਵੱਧ ਗਿਆ, ਕਿਉਂਕਿ ਆਹ ਉੱਚੇ ਪਾਸੇ ਆਪਾਂ ਖੜੇ। ਬੇਨਤੀ ਇਹੋ ਆ ਵੀ ਆਪਦਾ ਜਿਹੜਾ ਸਾਜ਼ ਸਮਾਨ ਹੈ ਮਹਿੰਗਾ, ਉਹ ਲੈ ਕੇ ਤੇ ਆਪਦੇ ਜੀ ਲੈ ਕੇ ਆਪਾਂ ਬਾਹਰ ਆ ਜਾਈਏ। ਵੇਖੋ, ਕੋਈ ਪਤਾ ਨਹੀਂ ਹੁੰਦਾ ਜੇ ਬਰਸਾਤ ਜ਼ਿਆਦੀ ਹੈ, ਕਿਉਂਕਿ ਪੂਰੇ ਪੰਜਾਬ 'ਚ ਵੀ ਬਰਸਾਤ ਹੁੰਦੀ ਪਈ ਆ, ਪਿੱਛੇ ਪਹਾੜਾਂ 'ਚ ਵੀ ਬਰਸਾਤ ਹੁੰਦੀ ਪਈ ਆ। ਆਪਾਂ ਤੇ ਹੱਥ ਜੋੜਦੇ ਆ ਪ੍ਰਮਾਤਮਾ ਅੱਗੇ ਵੀ ਹੁਣ ਬਰਸਾਤ ਨਾ ਹੋਵੇ ਤੇ ਸਥਿਤੀ ਜਿਹੜੀ ਆ ਉਹ ਬਿਲਕੁਲ ਪਹਿਲਾਂ ਜਿਵੇਂ ਜਨਜੀਵਨ ਚੱਲਦਾ ਸੀ, ਜਿਉਂ ਦੀ ਤਿਉਂ ਉਵੇਂ ਦੀ ਉਵੇਂ ਹੋ ਜੇ। ਪਰ ਇਹ ਕੁਦਰਤ ਆ, ਕੁਦਰਤ ਦੇ ਵੱਸ ਆਪਣੇ ਵੱਸ ਨਹੀਂ। ਜੇ ਆਪਾਂ ਜਾਨ ਸਾਡੀ ਬਚ ਜੇ, ਅਸੀਂ ਜਿਉਂਦੇ ਰਹਿ ਜਾਈਏ, ਫਿਰ ਕਮਾਈ ਕਰਕੇ ਸਾਰਾ ਕੁਝ ਬਣ ਜਾਊਗਾ। ਤੇ ਜੇ ਕਿਤੇ ਬਾਈ ਚਾਂਸ ਜਿਵੇਂ ਅਠਾਸੀ 'ਚ ਪਾਣੀ ਜ਼ਿਆਦਾ ਆ ਗਏ, ਅਠਾਸੀ 'ਚ ਲੋਕ ਸੁੱਤੇ ਪਏ ਵਿਚਾਰੇ ਮੰਜਿਆਂ ਸਣੇ ਰੁੜ ਗਏ, ਲੋਕਾਂ ਦੇ ਡੰਗਰ ਰੁੜ ਗਏ, ਘਰ ਰੁੜ ਗਏ, ਲੋਕਾਂ ਦੀਆਂ ਤੂੜੀਆਂ ਪੱਠੇ ਜੀਆ ਜੰਤ ਸੁੱਤੇ ਪਏ ਮੰਜਿਆਂ ਸਣੇ ਰੁੜ ਗਏ, ਪਤਾ ਹੀ ਨਹੀਂ ਲੱਗਾ ਕਿੱਧਰ ਨੂੰ ਗਏ। ਤੇ ਇਸ ਕਰਕੇ ਬੇਨਤੀ ਆ ਵੀ ਆਪਾਂ ਨੂੰ ਜਿਹੜੀ ਮੌਸਮ ਦੀ ਜਿਹੋ ਜਿਹੀ ਪ੍ਰਸਥਿਤੀ ਆ ਉਹਨੂੰ ਵੇਖਦਿਆਂ ਆ ਆਪਾਂ ਨੂੰ ਜੀਆਂ ਨੂੰ ਬਾਹਰ ਲੈ ਕੇ ਆਉਣਾ ਚਾਹੀਦਾ। ਜੇ ਜਾਨ ਆ ਤੇ ਜਾਨ ਆ, ਜੇ ਜੀ ਬਚ ਗਏ ਤੇ ਮੁੜ ਕੇ ਫੇਰ ਅਠਾਸੀ ਤੋਂ ਬਾਅਦ ਜੀਆਂ ਨੇ ਕਮਾਈਆਂ ਕਰ ਲਈਆਂ, ਫੇਰ ਜ਼ਮੀਨਾਂ ਬਣ ਗਈਆਂ, ਸਾਰਾ ਕੁਝ ਬਣ ਗਿਆ। ਤੇ ਮੈਂ ਤੇ ਇਹੋ ਬੇਨਤੀ ਕਰੂੰਗਾ ਵੀ ਜੀਆਂ ਨੂੰ ਸੁਰੱਖਿਅਤ ਬਾਹਰ ਲੈ ਕੇ ਆਉਣਾ ਚਾਹੀਦਾ ਵਾ, ਐਵੇਂ ਜਿੱਦ ਕਰਕੇ ਵਿੱਚ ਨਹੀਂ ਬਹਿਣਾ ਚਾਹੀਦਾ।
Thank you.
ਅ, ਪਿਛਲੇ ਕੁਝ ਦਿਨਾਂ ਤੋਂ ਜਿਹੜਾ ਪੰਜਾਬ ਆ, ਖਾਸ ਤੌਰ ਤੇ ਸਾਡਾ ਸਰਹੱਦੀ ਜ਼ਿਲ੍ਹਾ ਅੰਮ੍ਰਿਤਸਰ, ਤਰਨਤਾਰਨ ਸਾਹਿਬ, ਪੱਟੀ ਇਲਾਕਾ, ਇਹ ਹੜ੍ਹਾਂ ਦੀ ਮਾਰ ਹੇਠ ਆ ਚੁੱਕਾ ਹੈ। ਸਾਡੇ ਹਰੀਕੇ ਦੇ ਵਿੱਚ ਬਿਆਸ ਤੇ ਸਤਲੁਜ ਦਾ ਸੰਗਮ, ਉੱਥੇ ਜਦੋਂ ਪਿੱਛੇ ਪਾਣੀ ਵੱਧਦਾ ਹੈ ਤੇ ਫਿਰ ਇੱਥੇ ਬਹੁਤ ਜ਼ਿਆਦਾ ਪਾਣੀ ਜਿਹੜਾ ਆ ਉਹ ਫਲੋ ਪਾਣੀ ਦਾ ਵੱਧ ਜਾਂਦਾ ਹੈ ਤੇ ਨਾਲ ਦੇ ਨਾਲ ਹੀ ਬਾਰਿਸ਼ਾਂ ਵੀ ਹੋਈ ਜਾ ਰਹੀਆਂ ਨੇ। ਅੱਜ ਵੀ ਕਿੰਨੀ ਬਾਰਿਸ਼ ਹੋ ਰਹੀ, ਸਵੇਰ ਤੋਂ ਬਾਰਿਸ਼ ਰੁਕਣ ਦਾ ਨਾਂ ਨਹੀਂ ਲੈ ਰਹੀ। ਕੱਲ ਵੀ ਮੀਂਹ ਪਿਆ, ਕਾਫੀ ਭਾਰੀ ਮੀਂਹ ਪਿਆ ਤੇ ਸਾਡਾ ਕਾਫੀ ਇਲਾਕਾ ਜਿਹੜਾ ਆ ਉਹ ਮਾਰ ਦੀ, ਹੜ੍ਹਾਂ ਦੀ ਮਾਰ ਦੇ ਹੇਠ ਜਿਹੜਾ ਆ ਉਹ ਆ ਗਿਆ। ਕਾਫੀ ਲੋਕ ਜਿਹੜੇ ਨੇ ਜਿਨ੍ਹਾਂ ਦੇ ਘਰ ਉਸ ਪਾਰ ਸੀਗੇ, ਉਹਨਾਂ ਦੇ ਘਰ ਜਿਹੜੇ ਆ ਉਹ ਡੁੱਬ ਗਏ, ਪਾਣੀ ਘਰਾਂ ਦੇ ਵਿੱਚ ਉੱਪਰ ਤੱਕ ਆ ਗਿਆ। ਉਹਨਾਂ ਵਾਸਤੇ ਬੜੀ ਮੁਸ਼ਕਲ ਬਣੀ ਤੇ ਮਾਲ ਡੰਗਰ ਵੀ ਸਾਂਭਣਾ ਹੈ, ਆਪਦਾ ਘਰ ਦਾ ਕੋਈ ਕੀਮਤੀ ਸਮਾਨ ਵੀ ਚੁੱਕਣਾ ਆ, ਆਪ ਵੀ ਦੂਜੇ ਥਾਂ ਤੇ ਜਾਣਾ ਹੈ। ਸੋ ਉਹਨਾਂ ਨੂੰ ਬੜੀ ਮੁਸ਼ਕਲ ਜਿਹੜੀ ਆ ਉਹ ਇਸ ਖੇਤਰ ਦੇ ਵਿੱਚ ਆਈ ਆ। ਪਰ ਮੈਂ ਧੰਨਵਾਦੀ ਹਾਂ ਪੂਰੀ ਸਾਧ ਸੰਗਤ ਦਾ ਤੇ ਪੂਰੇ ਪ੍ਰਸ਼ਾਸਨ ਦਾ, ਜਿਹੜੇ ਲਗਾਤਾਰ ਜਿਹੜੇ ਇਹਦੇ ਉੱਤੇ ਨਿਗਾਹ ਰੱਖੀ ਹੋਈ ਆ ਔਰ ਘਰ ਦੇ, ਮੇਰਾ ਖਿਆਲ ਹਰ ਘਰ ਦੇ ਜੀ ਜਿਹੜੇ ਨੇ ਉਹ ਇਹ ਕੋਈ ਜਿੱਥੇ ਕੋਈ ਬੰਨ੍ਹ ਟੁੱਟਿਆ ਆ ਉਹ ਬਣਾਉਣ ਦੇ ਵਿੱਚ ਲੱਗੇ ਨੇ, ਕਿਤੇ ਕੋਈ ਰਾਸ਼ਨ ਪਹੁੰਚਾਉਣ ਦੇ ਵਿੱਚ ਲੱਗਿਆ ਆ, ਕੋਈ ਜੇਸੀਬੀ ਲੈ ਕੇ ਆਇਆ ਆ, ਕੋਈ ਪਸ਼ੂਆਂ ਦਾ ਚਾਰਾ ਲੈ ਕੇ ਆ ਰਿਹਾ ਆ। ਪ੍ਰਸ਼ਾਸਨ ਸਾਡਾ ਜਿਹੜਾ ਆ ਉਹ ਜੋ ਜੋ ਵੀ ਜ਼ਰੂਰਤ ਸਾਡੇ ਸਾਧ ਸੰਗਤ ਨੂੰ ਹੈਗੀ ਆ ਉਹ ਪ੍ਰਸ਼ਾਸਨ ਵੀ ਪੂਰੀ ਕਰ ਰਿਹਾ। ਸਾਡੇ ਮਾਨਯੋਗ ਮੰਤਰੀ ਸਾਹਿਬ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਸਾਹਿਬ ਨਿਗਾਹ ਪੂਰੀ ਇਹਨਾਂ ਨੇ ਇਲਾਕੇ ਤੇ ਰੱਖੀ ਹੋਈ ਆ। ਕਾਫੀ ਦਿਨਾਂ ਤੋਂ ਇਲਾਕੇ ਦੇ ਵਿੱਚ ਆ ਕੇ ਆਪਣੇ ਭੈਣ ਭਰਾਵਾਂ ਦੀ ਬਾਂਹ ਫੜ ਰਹੇ ਨੇ, ਜਿੱਥੇ ਜਿੱਥੇ ਵੀ ਜਿਹੜੀ ਜਿਹੜੀ ਚੀਜ਼ ਦੀ ਜ਼ਰੂਰਤ ਹੁੰਦੀ ਆ ਮੁਹੱਈਆ ਕਰਵਾ ਰਹੇ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਪਾਣੀ ਜਿਹੜਾ ਇਹਦਾ ਲੈਵਲ ਦਿਨ ਬ ਦਿਨ ਵੱਧਦਾ ਜਾ ਰਿਹਾ। ਦੋ ਦਿਨ ਪਹਿਲਾਂ ਦੇਖੀਏ ਤੇ ਅੱਜ ਦੇਖੀਏ ਚਾਰ ਪੰਜ ਫੁੱਟ ਪਾਣੀ ਦਾ ਲੈਵਲ ਵੱਧ ਗਿਆ ਆ। ਜਿਹੜੇ ਸਾਡੇ ਮੋਟਰਾਂ ਵਾਲੇ ਕਮਰੇ ਸੀਗੇ ਉਹ ਵੀ ਅੱਠ ਦਸ ਕੁ ਫੁੱਟ ਤੇ ਸਾਡੀ ਛੱਤ ਹੁੰਦੀ ਆ, ਉਹ ਵੀ ਸਾਰੇ ਡੁੱਬ ਗਏ ਨੇ। ਕਿਤੇ ਕੋਈ ਇੱਕ ਫੁੱਟ ਦੇਖ ਰਿਹਾ, ਕਿਤੇ ਡੇਢ ਫੁੱਟ ਦੇਖ ਰਿਹਾ। ਸੋ ਕਾਫੀ ਨੁਕਸਾਨ ਜਿਹੜਾ ਆ ਉਹ ਇਹਨਾਂ ਹੜ੍ਹਾਂ ਨੇ ਸਾਡੇ ਇਸ ਇਲਾਕੇ ਦਾ ਕੀਤਾ। ਸੋ ਮੈਂ ਅਪੀਲ ਕਰੂੰਗਾ ਕਿ ਜਿਹੜੇ ਵੀ ਲੋਕ ਹੜ੍ਹ ਦੇ ਮਾਰ ਹੇਠ ਨੇ, ਜਿਹੜੇ ਅਜੇ ਵੀ ਘਰਾਂ ਤੋਂ ਬਾਹਰ ਨਹੀਂ ਆਏ, ਉਹ ਆ ਕੇ ਸੁਰੱਖਿਅਤ ਥਾਵਾਂ ਤੇ ਜਿਹੜੇ ਆ ਉਹ ਪਹੁੰਚਣ। ਅਸੀਂ ਸਕੂਲਾਂ ਦੇ ਵਿੱਚ ਜਾਂ ਹੋਰ ਜਿਹੜੇ ਸਾਡੇ ਪਬਲਿਕ ਪਲੇਸਸ ਨੇ ਉਹਨਾਂ ਦੇ ਉੱਤੇ ਪ੍ਰਬੰਧ ਕੀਤਾ ਹੋਇਆ, ਸਾਡੇ ਪ੍ਰਸ਼ਾਸਨ ਨੇ ਪ੍ਰਬੰਧ ਕੀਤਾ ਹੋਇਆ, ਸਾਡੇ ਡੀਸੀ ਸਾਹਿਬ, ਏਡੀਸੀ, ਐਸਡੀਐਮ, ਤਹਿਸੀਲਦਾਰ ਸਾਰੇ ਜਿਹੜੇ ਨੇ ਇਸ ਪ੍ਰਕਿਰਿਆ ਦੇ ਵਿੱਚ, ਦੂਜੇ ਵਿਭਾਗ ਵੀ, ਪੀਡਬਲਯੂਡੀ, ਮਾਈਨਿੰਗ ਸਾਰੇ ਲੱਗੇ ਹੋਏ ਨੇ। ਸੋ ਵਾਹਿਗੁਰੂ ਦੇ ਅੱਗੇ ਇਹੋ ਹੀ ਅਰਦਾਸ ਬੇਨਤੀ ਹੈ ਕਿ ਉਹ ਸਾਡੇ ਇਲਾਕੇ ਤੇ ਮਿਹਰ ਭਰਿਆ ਹੱਥ ਰੱਖਣ, ਨਿਗਾਹ ਕਰਨ, ਕਿਉਂਕਿ ਕਾਫੀ ਨੁਕਸਾਨ ਜਿਹੜਾ ਆ ਉਹ ਪਹਿਲਾਂ ਵੀ ਹੋ ਚੁੱਕਾ ਹੈ। ਹੁਣ ਅੱਜ ਵੀ ਦੇਖੋ ਅਜੇ ਵੀ ਬੱਦਲ ਜਿਹੜੇ ਆ ਉਹ ਕਾਫੀ ਚੜ੍ਹੇ ਹੋਏ ਨੇ, ਪਰ ਸਾਡੀ ਸਾਡੇ ਲੋਕਾਂ ਦੇ ਹੌਸਲੇ ਬੁਲੰਦ ਨੇ। ਉਹ ਹਮੇਸ਼ਾ ਹੀ ਇਹ ਇਲਾਕਾ ਹੀ ਇਹੋ ਜਿਹਾ ਜਿਹੜਾ ਹਮੇਸ਼ਾ ਹੀ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਦਾ ਆ ਰਿਹਾ। ਸੋ ਅਸੀਂ ਸਰਕਾਰ ਵੱਲੋਂ ਸਾਡੀ ਡਿਊਟੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਲਗਾਈ ਆ ਕਿ ਅਸੀਂ ਲੋਕਾਂ ਦੇ ਨਾਲ ਜਾ ਕੇ ਰਾਬਤਾ ਕਾਇਮ ਕਰੀਏ, ਉਹਨਾਂ ਦੀ ਦੁੱਖ ਤਕਲੀਫ ਸੁਣੀਏ ਔਰ ਜਿੱਥੋਂ ਤੱਕ ਵੀ ਜਿੰਨੀ ਮਦਦ ਕਰ ਸਕਦੇ ਆ ਉਹਨਾਂ ਦੀ ਮਦਦ ਕਰੀਏ, ਤਾਂ ਕਿ ਇਹ ਕੁਦਰਤ ਦੀ ਕਰੋਪੀ ਦਾ ਜਿਹੜਾ ਪ੍ਰਭਾਵ ਆ ਉਹਨੂੰ ਘੱਟ ਤੋਂ ਘੱਟ ਕੀਤਾ ਜਾ ਸਕੇ। ਬਹੁਤ ਬਹੁਤ ਧੰਨਵਾਦ। ਤੇ ਹੜ੍ਹਾਂ ਦਾ ਪ੍ਰਕੋਪ ਜਿਹੜਾ ਉਧਰ ਸਾਡੇ ਇਲਾਕੇ ਦੇ ਵਿੱਚ ਕਾਫੀ ਪ੍ਰਭਾਵ ਪੈ ਗਿਆ। ਬਾਰਿਸ਼ ਰੋਕੀ ਨਹੀਂ ਰਹੀ, ਅੱਜ ਵੀ ਸਵੇਰ ਤੋਂ ਬਾਰਿਸ਼ ਹੋ ਰਹੀ ਹੈ ਤੇ ਸਾਡੇ ਮਾਨਯੋਗ ਮੰਤਰੀ ਸਾਹਿਬ ਕੱਲ੍ਹ ਵੀ ਆਏ ਸੀਗੇ। ਅਸੀਂ ਸਾਰੇ ਆਪਣੇ ਭੈਣ ਭਰਾਵਾਂ ਨਾਲ ਰਾਬਤਾ ਜਿਹੜਾ ਕਾਇਮ ਕਰ ਰਹੇ ਹਾਂ। ਜਿਹੜੇ ਉੱਥੋਂ ਤੱਕ ਤੁਸੀਂ ਕੈਮਰਾ ਕਰਕੇ ਦੇਖ ਸਕਦੇ ਹੋ, ਇੱਧਰ ਤੇ ਕਾਫੀ ਲੋਕ ਜਿਹੜੇ ਸੀਗੇ ਉਹਨਾਂ ਨੂੰ ਘਰ ਛੱਡਣੇ ਪੈ ਗਏ ਨੇ, ਉਹ ਆਪਣੇ ਸੁਰੱਖਿਅਤ ਥਾਵਾਂ ਤੇ ਗਏ ਨੇ। ਅਸੀਂ ਵੀ ਸਾਰਿਆਂ ਨੂੰ ਜਾਣਕਾਰੀ ਲੈ ਰਹੇ ਹਾਂ ਕਿ ਜੇ ਕੋਈ ਇਹੋ ਜਿਹਾ ਪਰਿਵਾਰ ਜਿਹੜਾ ਅਜੇ ਤੱਕ ਨਹੀਂ ਇਵੈਕੂਏਟ ਕੀਤਾ ਗਿਆ, ਉਹਨੂੰ ਅਸੀਂ ਕਿਤੇ ਸੁਰੱਖਿਅਤ ਥਾਂ ਦੇ ਉੱਤੇ ਪਹੁੰਚਾਈਏ।
ਸਤਿ ਸ਼੍ਰੀ ਅਕਾਲ ਕਵਲਜੀਤ।
ਪਸ਼ੂਆਂ ਦਾ ਚਾਰਾ, ਰਾਸ਼ਨ, ਇਹ ਸਾਡੀ ਜ਼ਿੰਮੇਵਾਰੀ ਬਣਦੀ ਹੈ।
ਇੱਕ ਯਾਰ ਮੋਟਰ ਬੋਟ ਆਪਾਂ ਇੱਥੇ ਭੇਜ ਦਈਏ, ਪਾਣੀ ਜ਼ਿਆਦਾ ਵੱਧ ਗਿਆ ਅਗਲੇ ਬੰਨੇ, ਇੱਥੋਂ ਆਪਾਂ ਘੜੋਮ ਤੋਂ ਇੱਧਰ ਨੂੰ ਸਭਰਾਵਾਂ ਵੱਲ ਨੂੰ ਇੱਕ ਮੋਟਰ ਬੋਟ ਭੇਜ ਦਈਏ ਇੱਥੇ।
ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਸਾਡੀਆਂ ਜ਼ਿੰਮੇਵਾਰੀਆਂ ਲਾਈਆਂ ਹੋਈਆਂ ਹੋਈਆਂ ਨੇ। ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਇਸ ਦੁੱਖ ਦੀ ਘੜੀ ਦੇ ਵਿੱਚ ਲੋਕਾਂ ਦੇ ਨਾਲ ਰਾਬਤਾ ਕਾਇਮ ਕਰਕੇ ਤੇ ਜੋ ਜੋ ਵੀ ਮੁਸ਼ਕਲਾਂ ਜਿੰਨੀਆਂ ਕੁ ਹੱਲ ਕਰ ਸਕਦੇ ਹਾਂ, ਕਿਉਂਕਿ ਕੁਦਰਤੀ ਆਫਤਾਂ ਸਾਡੇ ਵੀ ਕੁਝ ਸਿੱਧਾ ਸਿੱਧੇ ਤੌਰ ਤੇ ਹੱਥ ਨਹੀਂ ਰਹਿੰਦਾ, ਪਰ ਜਿੰਨੇ ਜਿੰਨਾ ਕਰ ਸਕਦੇ ਹਾਂ ਉਹਦੇ ਵਾਸਤੇ ਅਸੀਂ ਹਮੇਸ਼ਾ ਹੀ ਜਿਹੜੇ ਤਿਆਰ ਬਰ ਤਿਆਰ ਹਾਂ।
ਆਹੋ, ਹੁਣ ਭੇਜ ਦੇ ਘੰਟੇ ਕੁ ਤੱਕ। ਠੀਕ ਹੈ, ਜਿਹੜੇ ਪਰਿਵਾਰ ਅੰਦਰ ਨੇ ਨਾ ਬੈਠਿਆਂ ਦੇ ਕੱਢ ਕੁੱਟ ਲਿਆਈਏ, ਪਾਣੀ ਬਹੁਤ ਜ਼ਿਆਦਾ ਵੱਧ ਗਿਆ, ਕੱਲ੍ਹ ਨਾਲੋਂ ਤਿੰਨ ਚਾਰ ਫੁੱਟ ਪਾਣੀ ਵੱਧ ਗਿਆ। ਕਰਕੇ ਨਾ ਤੇ ਇੱਥੇ ਭਜਵਾ ਦੇ, ਅੱਜ ਆ ਜਾਵੇ ਇੱਥੇ ਮੋਟਰ ਬੋਟ, ਚੰਗਾ? ਤੇ ਮੈਂ ਤੈਨੂੰ ਭੇਜ ਦੇਣ ਲੱਗਾ ਜੀ, ਸਰਪੰਚ ਦਾ ਨੰਬਰ ਭੇਜ ਦੇਣ ਲੱਗਾ ਅਵਤਾਰ ਦਾ, ਤੇ ਇਹ ਇਹ ਤੇਰੇ ਨਾਲ ਰਾਬਤਾ ਕਰ ਲੂਗਾ ਤੇ ਇਹ ਜਿਹੜੇ ਜਿਹੜੇ ਜੀ ਅੰਦਰੋਂ ਲੈ ਕੇ ਆਉਣੇ ਹੋਣ।
ਅਸੀਂ ਆਪਣੇ ਪੂਰੇ ਭੈਣ ਭਰਾਵਾਂ ਦੇ ਨਾਲ, ਸਾਧ ਸੰਗਤ ਦੇ ਨਾਲ ਪਹਿਲਾਂ ਵੀ ਖੜ੍ਹੇ ਸੀਗੇ, ਅੱਜ ਵੀ ਖੜ੍ਹੇ ਹਾਂ ਤੇ ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦੇ ਨਾਲ ਖੜ੍ਹੇ ਰਹਾਂਗੇ। Thank you.